ਤਿਆਰੀਆਂ ਜਮੇ ਹੀ ਜ਼ੋਰਾਂ ਤੇ ਚੱਲੀ ਜਾਂਦੀਆਂ ਨੇ, ਕੋਈ ਟਾਇਰ ਬਦਲੀ ਜਾਂਦਾ ਹੈ। ਉਹ ਤੇ ਦੋਨੇ ਟਾਇਰ ਕੱਢਤੇ ਹੋਏ ਫੋਰਮੈਨ ਨੂੰ ਵਿਸ਼ਾਲ ਜੀ ਦੇ। ਨਵੇਂ ਲਾਉਂਗੇ? ਕ੍ਰਿਸ਼ਨ, ਤੇਰਾ ਵੀ ਕੋਈ ਕੰਮ ਹੈ ਓਏ? ਤੂੰ ਤਾਂ ਨਾਲੇ ਕਹਿੰਦਾ ਲਾਈਟਾਂ ਦਾ ਕੰਮ ਕਰਿਆ ਕਰਦਾ। ਇੱਥੇ ਕਦੇ ਮੈਨੂੰ ਟਾਇਰ ਚਕਾਤੇ ਹੈ। ਚੱਕੀ ਦਾ ਤੂੰ ਟਾਇਰ ਫਿਰਦਾ। ਆ ਇਹਦੇ ਦੋਨੇ ਟਾਇਰ ਕੱਢਤੇ ਹੈ। ਲੈ ਬਈ, ਪੂਰਾ ਜੋਰਾਂ ਤੇ ਤੂੜੀ ਵਾਲੇ ਵੀ ਲੱਗੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਹੀ ਲੈਂਦੇ ਆ। ਹਾਂ ਭਰਾਵੋ, ਕਿਵੇਂ ਹੋ? ਤੁਸੀਂ ਵੀ ਜਾਣਾ ਗੁਜਰਾਤ? ਤਿਆਰੀ ਹੈ? ਅੱਛਾ ਜੀ, ਤੂੜੀ ਵਾਲੀ ਲੈ ਕੇ ਵੀ ਜਾਣਗੇ ਕਹਿੰਦੇ। ਦੱਸੋ ਵੀਰ, ਕਿਹੜੇ ਕਿਹੜੇ ਜਾ ਰਹੇ ਨੇ ਲੈ ਗੁਜਰਾਤ? ਕਿਹੜੇ ਕਿਹੜੇ ਨੇ ਖਿੱਚ ਲੀਆਂ ਤਿਆਰੀਆਂ? ਲਿਖੋ ਕਮੈਂਟਾਂ ਦੇ ਵਿੱਚ, ਯੈਸ ਲਿਖੋ ਜਿਹੜੇ ਬੰਦੇ ਨੇ ਤਿਆਰੀਆਂ ਖਿੱਚ ਰੱਖੀਆਂ ਨੇ। ਬਾਕੀ ਬਈ ਜਿਹੜੇ ਮਾੜੀ ਮੋਟੀ ਰਿਪੇਅਰ ਕਰੀ ਜਾਂਦੇ ਨੇ, ਟਕਿਆਈ ਨਾਲ ਕਰ ਲਓ। ਸੀਜ਼ਨ ਬਹੁਤ ਲੰਬਾ ਹੋ ਜਾਂਦਾ ਗੁਜਰਾਤ ਦਾ। ਦੂਜੇ ਦੀ 15 ਨੂੰ ਵੀ ਚੱਲੀ ਜੇ, ਪੰਜਵੇਂ ਦੀ 1 ਤੱਕ ਤੁਸੀਂ ਲਾ ਲਓ ਵੀ ਇੱਥੇ ਨਿਬੜਦੇ ਕਰਦੇ 2.5 ਮਹੀਨਿਆਂ ਦਾ ਸੀਜ਼ਨ ਹੋ ਜਾਂਦਾ। ਲੁੱਕ ਥੁੱਕ ਜੀ ਨਾ ਕਰਿਓ, ਹੁਣ ਤਾਂ 4 ਦਿਨ ਵੱਧ ਲੱਗ ਜਾਣਗੇ। ਕਿਉਂ ਕ੍ਰਿਸ਼ਨ?
ਹਾਂ ਜੀ, ਹਾਂ ਬਾਈ।
2.5 ਮਹੀਨੇ ਥੋੜੇ ਨਹੀਂ ਹੁੰਦੇ ਮਸ਼ੀਨ ਨੂੰ। ਮਿਸਤਰੀ ਜੀ, ਠੀਕ ਹੋ ਜੀ? ਟਾਇਰ ਨਵੇਂ ਲਾਉਂਗੇ ਜੀ?
ਹਾਂਜੀ, ਹਾਂਜੀ।
ਕਿਹੜੀ ਕੰਪਨੀ ਦੇ?
ਸੀਐਟ ਦੇ ਲਾਵਾਂਗੇ ਵੀਰੇ।
ਅੱਛਾ, ਸੀਐਟ।
ਹਾਂ, BKT ਦਾ ਤਾਂ ਟਾਇਰ ਫੁੱਦੂ ਹੈ ਜਮਾ।
ਅੱਛਾ ਜੀ।
ਹਾਂ।
ਚੱਲ ਆਪਾਂ ਨੂੰ ਤਾਂ ਕੀ ਲੋੜ ਹੈ ਕਹਿਣ ਦੀ।
ਚੁੰਡੀ ਭਰਦਾ ਹੈ।
ਅੱਛਾ, ਅੱਛਾ।
ਠੀਕ ਹੈ, ਸੀਐਟ ਦਾ ਟਾਇਰ ਵਧੀਆ ਹੈ।
ਹੁਣ ਸੀਐਟ ਦੇ ਮੰਗਾਏ ਨੇ?
ਹਾਂ, ਸੀਐਟ ਲਾ ਦੇ।